NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸ਼੍ਰੀ ਸਿੱਧ ਬਾਬਾ ਬਾਲਕ ਨਾਥ ਜੀ ਦੇ ਅਸ਼ੀਰਵਾਦ ਸਦਕਾ ਸਿੱਧ ਜੋਗੀ ਨਾਥ ਸੇਵਾ ਕਲੱਬ ਅਤੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਤੀਸਰੀ ਵਿਸ਼ਾਲ ਚੌਂਕੀ ਅਤੇ ਬਾਬਾ ਜੀ ਦਾ ਭੰਡਾਰਾ ਬਾਬਾ ਗੋਮਤੀ ਨਾਥ ਮੰਦਰ ਸਵਰਨਕਾਰ ਭਵਨ ਦੇ ਨੇੜੇ ਰਾਹੋਂ ਰੋਡ ਨਵਾਂਸ਼ਹਿਰ ਵਿਖੇ ਕਰਵਾਇਆ ਗਿਆ। ਇਸ ਮੌਕੇ ਵੱਖ-ਵੱਖ ਡੇਰਿਆਂ ਤੋਂ ਸੰਤ ਮਹਾਂਪੁਰਸ਼ਾਂ ਨੇ ਵੱਡੀ ਗਿਣਤੀ ਵਿੱਚ ਸ਼ਿਰਕਤ ਕੀਤੀ। ਇਸ ਮੌਕੇ ਚਾਹ ਪਕੌੜਿਆਂ ਦਾ ਲੰਗਰ ਵੀ ਲਗਾਇਆ ਗਿਆ ਅਤੇ ਬਾਬਾ ਜੀ ਦਾ ਭੰਡਾਰਾ ਅਤੁੱਟ ਵਰਤਾਇਆ ਗਿਆ। ਇਸ ਮੌਕੇ ਪੰਜਾਬ ਦੇ ਮਸ਼ਹੂਰ ਗਾਇਕ ਕਲਾਕਾਰਾਂ ਨੇ ਬਾਬਾ ਜੀ ਦੀ ਮਹਿਮਾ ਦਾ ਗੁਣਗਾਨ ਗਾਇਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਜੈਕਾਰਾ ਪੌਣਾਹਾਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਬਾਬਾ ਜੀ, ਤੇਰੇ ਨਾਲ ਮੇਰੀ ਐਸੀ ਲੱਗੀ ਆ, ਤੇਰੇ ਬਿਨ ਮੈਂ ਹੁਣ ਤੇ ਮਰਦਾ ਜਾਵਾਂ, ਜੇ ਨਜ਼ਰ ਕਰੇ ਤੇ ਜੋਗੀ ਮੈਂ ਵੀ ਤਰ ਜਾਵਾਂ। ਜਿਨ੍ਹਾਂ ਤੇ ਬਾਬਾ ਜੀ ਨਜ਼ਰ ਹੋਈ ਆ, ਉਸ ਦੀ ਉਹਨੇ ਬੇੜੀ ਪਾਰ ਕਰ ਦਿੱਤੀ ਆ। ਤੇਰੇ ਬਿਨ ਮੈਂ ਮਰਦਾ ਜਾਵਾਂ। ਤੇਰੇ ਜੋਗੀ ਮੈਂ ਤਰ ਜਾਵਾਂ। ਤੇਰੇ ਬਿਨ ਮੈਂ ਮਰਦਾ ਜਾਵਾਂ। ਨਜ਼ਰ ਕਰੇ ਜੋਗੀ ਮੈਂ ਤਰ ਜਾਵਾਂ।
ਵਾਲੀ ਸੰਗਤ, ਇਹਨਾਂ ਨੂੰ ਮੇਰਾ ਬਹੁਤ ਬਹੁਤ ਪ੍ਰਣਾਮ। ਮੈਂ ਅੱਜ ਬਹੁਤ ਹੀ ਖੁਸ਼ ਹਾਂ ਤੇ ਇਸ ਮੰਡਲੀ ਦਾ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਬਾਬਾ ਬਾਲਕ ਨਾਥ ਜੀ ਦੇ ਗੁਣਗਾਨ ਸੁਣਨ ਦਾ ਮੌਕਾ ਬਖਸ਼ਿਆ। ਮੈਂ ਅਸ਼ੋਕ ਕੁਮਾਰ ਲੂਥਰਾ, MAS immigration, ਜਿਹੜੀ ਕਿ ਸਾਡੀ ਬ੍ਰਾਂਚ, ਜਿਹੜਾ ਹੈੱਡ ਆਫਿਸ ਕੈਨੇਡਾ ਹੈ, ਮੈਂ ਆਪਣੇ ਸਟਾਫ ਵੱਲੋਂ ਵੀ ਇਸ ਮੰਡਲੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਤੌਰ ਤੇ ਵਾਸੂਦੇਵ ਪਰਦੇਸੀ ਦਾ, ਜਿਨ੍ਹਾਂ ਨੇ ਮੇਰੇ ਉੱਤੇ ਇਹ ਗੁਣਗਾਨ ਸੁਣਨ ਦਾ ਮੌਕਾ ਦਿੱਤਾ ਤੇ ਮੈਂ ਇਹਨਾਂ ਨੇ ਮੇਰੇ ਤੇ ਕ੍ਰੈਡਿਟ ਚੜਾਇਆ। ਧੰਨਵਾਦ।
ਮੇਰੇ ਬਹੁਤ ਹੀ ਸਤਿਕਾਰਯੋਗ ਰਾਜਨ ਮੱਟੂ ਭਾਜੀ ਹਾਜ਼ਰੀ ਲਗਾਉਣਗੇ। ਉਸ ਤੋਂ ਬਾਅਦ ਆਰਤੀ ਹੋਣੀ ਹੈ ਬਾਬਾ ਜੀ ਦੀ। ਸਾਰਿਆਂ ਨੇ ਰੋਟ ਪ੍ਰਸ਼ਾਦ ਲੈ ਕੇ ਜਾਣਾ, ਕਿਉਂਕਿ ਜੇ ਅਸੀਂ ਰੋਟ ਪ੍ਰਸ਼ਾਦ ਹੀ ਨਹੀਂ ਲੈ ਕੇ ਗਏ ਬਾਬਾ ਜੀ ਦਾ, ਤੇ ਚੌਂਕੀ ਦੇ ਵਿੱਚ ਬੈਠਣ ਦਾ, ਆਉਣ ਦਾ, ਲੰਗਰ ਖਾਣ ਦਾ ਕੋਈ ਫਾਇਦਾ ਹੀ ਨਹੀਂ ਨਾ।
ਸੋ ਸਾਡੇ ਪਿਆਰਾ ਬਾਬਾ ਜੀ ਝੰਡੀ ਪੀਰ ਤੋਂ ਔਰ ਪ੍ਰੀਤੀ ਮਾਈ ਡੇਰਾ ਬਾਬਾ ਬੋਈ ਵਾਲੇ ਜੀ ਗੱਦੀ ਨਸ਼ੀਨ, ਉਹਨਾਂ ਦਾ, ਔਰ ਸਾਡੇ ਪਿਆਰਾ ਬਾਬਾ ਜੀ ਝੰਡੀ ਪੀਰ ਤੋਂ, ਉਹਨਾਂ ਦਾ ਵੀ ਮਾਨ ਸਨਮਾਨ ਕੀਤਾ ਜਾ ਰਿਹਾ।
ਹਾਂਜੀ ਬਾਬਾ ਜੀ।
ਬਾਬਾ ਜੀ ਸਾਹਮਣੇ।
ਸੋ ਪੰਜ ਪੀਰ ਦਰਬਾਰ ਤੋਂ ਸਾਡੇ ਬਾਬਾ ਜੀ, ਉਹਨਾਂ ਦਾ ਵੀ ਮਾਨ ਸਨਮਾਨ ਕੀਤਾ ਜਾ ਰਿਹਾ ਜੀ।
ਬਹੁਤ ਪਿਆਰੇ ਵੀਰ ਰਵੀ ਵਾਲੀਆ ਜੀ ਔਰ ਬਹੁਤ ਸੁਰੀਲਾ ਭਰਾ ਸੋਨੂ ਸਮਰਾਟ ਜੀ, ਬਹੁਤ ਸਾਰੀ ਮੁਹੱਬਤ, ਸ਼ੁਕਰਗੁਜ਼ਾਰ ਹਾਂ। ਮਹੇਸ਼ ਸਾਜੀ ਸਾਹਿਬ ਔਰ ਮੇਰਾ ਛੋਟਾ ਵੀਰ, ਮੇਰਾ ਗੁਰੂ ਭਾਈ ਵਿਜੇ ਸਾਹਿਬ, ਮੋਨੂ ਜੀ, thank you. ਤੇਰੇ ਨਾਲ ਪ੍ਰੀਤਾਂ ਪਾਈਆਂ ਨੇ।
ਹਾਂ, ਆ ਤੁਸੀਂ ਆ ਦੇ ਦਿਓ ਹੁਣ ਉਧਰ ਕੇਬੀ ਦਾ ਵੀ ਕਰ ਦਿੰਦੇ। ਇੱਕ ਮਿੰਟ ਜੀ, ਕੋਈ ਨਹੀਂ ਤੁਸੀਂ।
ਔਰ ਸਾਡੇ ਸਤਿਕਾਰਯੋਗ ਰਾਜਨ ਮੱਟੂ ਜੀ, ਉਹਨਾਂ ਵੱਲੋਂ ਵੀ ਮਾਨ ਸਨਮਾਨ ਕੀਤਾ ਜਾ ਰਿਹਾ ਜੀ ਸਾਡੇ ਕੇਬੀ ਭਾਜੀ ਦਾ।
ਕਰੋ ਜੀ। ਇਹਨਾਂ ਦਾ, ਹਾਂਜੀ। ਹੋਰ ਵੀ ਬੁਲਾ ਲਓ ਬਾਕੀ ਸਾਜੀ ਸਾਰੇ ਜਿਹੜੇ।
ਔਰ ਅਜੇ ਢੋਲੀ, ਉਹ ਵੀ ਆ ਜਾ ਮੇਰਾ ਵੀਰ।
ਪੰਡਿਤ ਜੀ ਦਾ ਵੀ ਕਰਨਾ।
ਸੋ ਸਾਡੇ ਕੇਪੀ ਭਾਜੀ ਦਾ ਮਾਨ ਸਨਮਾਨ ਹੋਣ ਜਾ ਰਿਹਾ ਜੀ।
ਆ ਜਾਓ ਜੀ ਇੱਧਰ।
ਇੱਕ ਤਾੜੀ ਮਾਰ ਦਿਓ ਖੁੱਲ ਕੇ ਜਰਾ। ਤੁਹਾਡੀ ਸੇਵਾ ਦੇ ਵਿੱਚ ਸਵੇਰ ਦੇ ਹਾਜ਼ਰੀ ਭਰਨ ਲੱਗੇ ਹੋਏ ਆ।
ਆ ਲਓ, ਆ ਵੀ ਖੋਲੋ, ਅਗਲਾ ਬੁਲਾ ਲਓ।
ਔਰ ਮੇਰਾ ਵੀ ਢੋਲੀ, ਅਜੇ ਢੋਲੀ।
ਅਜੇ ਆ ਜਾ।
ਆ ਜਾਓ ਮੇਰਾ ਵੀਰ। ਸੋ ਇਹਨਾਂ ਦਾ ਵੀ ਮਾਨ ਸਨਮਾਨ। ਸੋ ਗਰਾਰੀ ਸਾਹਿਬ, ਸਾਡੇ ਪੈੜ ਜੀ, ਜੋ ਪੈੜ ਤੇ ਸੇਵਾ ਕੀਤੀ ਉਹਨਾਂ ਨੇ, ਮਜੀਸ਼ੀਅਨ ਪਰਿਵਾਰ, ਅਜੇ ਗਰਾਰੀ। ਸੋ ਸਾਡੇ ਬਿੱਟੂ ਭਾਜੀ ਪਿੰਡ ਨਾਈ ਮਜਾਰੇ ਤੋਂ, ਬਿੱਟੂ ਜੀ, ਸਾਡੇ ਬਿੱਟੂ ਭਾਜੀ ਦੀ ਵੀ ਬਹੁਤ ਸਾਰੀ ਸੇਵਾ ਜੀ ਇਸ ਚੌਂਕੀ ਦੇ ਵਿੱਚ।
ਦਾ ਵੀ ਕਰ ਦੋ, ਪੰਡਿਤ ਜੀ ਦਾ ਵੀ।
ਔਰ ਮੇਰਾ ਵੀਰ ਸੰਨੀ।
ਆ ਜਾਓ ਜੀ।
ਨਰੇਸ਼ ਬਾਲੀ।
ਆ ਜਾਓ।
ਨਰੇਸ਼ ਬਾਲੀ ਜੀ, ਆ ਜਾਓ, ਆ ਜਾਓ ਭਾਜੀ। ਮੈਂ ਜਿਹਦਾ ਜਿਹਦਾ ਨਾਮ ਬੋਲ ਰਿਹਾ, ਜਲਦੀ ਜਲਦੀ ਆ ਜਾਓ।
ਉਹ ਜਿਹੜਾ ਮੁੰਡਾ ਪਾਣੀ ਪੂਣੀ ਪਿਲਾਉਂਦਾ ਰਿਹਾ।
ਮਹੇਸ਼ ਹੈ।
ਆਹੋ।
ਆਹੋ, ਬਾਅਦ ਚ ਕਰਦੇ।
ਸੈਮ।
ਏਦਾਂ ਕਰ ਜੋ ਭਾਜੀ।
ਸੈਮ ਵੀਰ, ਮੇਰਾ ਸੈਮ ਵੀਰ, ਇਹਨੇ ਵੀ ਬੜੀ ਸੇਵਾ ਕੀਤੀ ਹੈ।
ਨਾਲ ਮਜੀਸ਼ੀਅਨ ਹੋ ਗਏ ਸਾਰੇ।
ਲਵਨ ਕਲਿਆਣ ਭਾਜੀ, ਆ ਜਾਓ, ਆ ਜਾਓ ਭਾਜੀ। ਲਵਨ ਕਲਿਆਣ, ਇਹ ਵੀ ਬੜੇ ਸੁਰੀਲੇ ਫਨਕਾਰ ਨੇ।
ਸਤਨਾਮ ਬਿੱਟੂ।
ਬਣਾ ਵਾਲੇ ਆਈ ਦੇ ਦੇ।
ਪੰਡਿਤ ਜੀ ਚੱਲ ਤੁਸੀਂ ਉੱਥੇ।
ਭਾਈ।
ਸੋਨੂ। ਉਹ ਯਾਰ, ਪੰਡਿਤ ਜੀ ਦਾ ਕਰੋ ਪਹਿਲਾਂ।
ਪੰਡਿਤ ਜੀ ਦਾ ਕਰੋ।
ਆ ਦੇ ਦੇ ਭਾਜੀ।
ਸੋ ਸਾਡੇ ਪੰਡਿਤ ਜੀ, ਉਹਨਾਂ ਦਾ ਵੀ ਮਾਨ ਸਨਮਾਨ ਕੀਤਾ ਜਾ ਰਿਹਾ ਜੀ।
ਹੈ ਨਾ, ਇੱਧਰ ਦੇਖੋ ਪੰਡਿਤ ਜੀ।
ਸਾਡੇ ਦੀਪਾ ਭਾਜੀ ਆਪਰੇਟਰ ਸਾਹਿਬ, ਜਿਨ੍ਹਾਂ ਨੇ ਸਾਊਂਡ ਦੀ ਸੇਵਾ ਕੀਤੀ ਹੈ, ਸੋ ਉਹਨਾਂ ਦਾ ਵੀ ਮਾਨ ਸਨਮਾਨ ਕਰਨਾ ਅੱਜ। ਤੈਨੂੰ ਸੁਣਿਆ ਨਹੀਂ?
ਸਨੀ ਦਾ ਵੀ ਕਰਾ ਯਾਰ। ਪਾਪੇ ਨੂੰ ਲਿਆ, ਪਾਪੇ ਨੂੰ।
ਬਹੁਤ ਹੀ ਸੋਹਣਾ ਆਪਰੇਟਰ ਆ, ਬਹੁਤ ਹੀ ਸੋਹਣੀ ਆਪਰੇਟਿੰਗ ਕਰਦਾ ਮੇਰਾ ਵੀਰ SK sound Deepa.
ਉਹ ਇਹਦੇ ਵੀ
ਸੋ 9X Punjab, ਜਿਨ੍ਹਾਂ ਵੱਲੋਂ ਅੱਜ ਇਸ ਚੌਂਕੀ ਦਾ ਲਾਈਵ ਟੈਲੀਕਾਸਟ ਦਿਖਾਇਆ ਗਿਆ ਜੀ, ਸੋ ਵੀ ਆਪਣਾ ਮਾਨ ਸਨਮਾਨ ਪ੍ਰਾਪਤ ਕਰ ਲੈਣ ਜੀ 9X Punjab.
ਸਵੇਰ ਦੇ ਆਇਓ ਆਪਾਂ।
ਅਜੇ ਘੋਲੀ, ਅਜੇ
ਨਹੀਂ ਜੇ ਤੂੰ ਨਾਲ ਹੋ ਸਨਮਾਨ ਕਰਨ ਨੂੰ ਚੱਲ ਉਧਰ ਹੋਰ ਪ੍ਰਬੰਧਕਾਂ ਨੂੰ ਯਾਰ।
ਅਜੇ ਪੈੜ ਵਾਲਾ।
ਅਜੇ ਵੀਰ ਜੀ ਨੂੰ ਪਿਆਰ ਨਾਲ ਗਰਾਰੀ ਕਹਿੰਦੇ ਹਾਂ ਅਸੀਂ,
ਹਾਂ ਹਾਂਜੀ,
ਗਰਾਰੀ ਸਾਹਿਬ। ਸੋ ਇਹਦਾ ਵੀ ਮਾਨ ਸਨਮਾਨ ਕੀਤਾ ਜਾ ਰਿਹਾ ਜੀ।
ਹੋ ਗਿਆ ਜੀ।
ਚਲੋ ਜੀ।
ਇੱਧਰ ਦੇਖ ਬਈ।
ਬੜੀ ਅੱਛੀ ਰੂਹ ਦਾ ਮਾਲਕ ਹੈ ਇਹ ਸਨੀ ਕੇਬੀ ਭਾਈ, ਬੰਦਾ ਬਚਾ ਕੇ ਰੱਖਣਾ ਹੈ।
ਆ ਬੋਲ ਮੜ ਜਾ।
ਮੈਂ ਜਿੱਥੇ ਜਿੱਥੇ ਵੇਖਿਆ ਜੈਕਾਰਾ ਪਾਉਣਾ ਮੇਰੇ ਬਾਬਾ ਜੀ ਦਾ। ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ।
ਸਾਜਨ ਇੱਧਰ।
ਸੋ ਮੇਰੀ ਇੰਨੀ ਹਾਜ਼ਰੀ ਕਬੂਲ ਕਰਿਓ, ਬੋਲਦੇ ਸਮੇਂ ਜਾਂ ਗਾਉਂਦੇ ਸਮੇਂ ਮੈਨੂੰ ਪਤਾ ਗਾ ਤਾਂ ਹੋਣਾ ਹੁੰਦਾ ਨਹੀਂ ਮੇਰੇ ਤੋਂ ਅਜੇ, ਪਰ ਦੁਆ ਕਰਿਓ ਕਿ ਅੱਛਾ ਗਾ ਸਕਾਂ। ਸਾਡੇ ਬਾਬਾ ਜੀ ਵੱਲੋਂ, ਮਹਾਰਾਜ ਉਹਨਾਂ ਵੱਲੋਂ ਆਸ਼ੀਰਵਾਦ ਹੈ, ਸ਼ੁਕਰਗੁਜ਼ਾਰ, ਮਿਹਰਬਾਨੀ ਜੀ।
ਓਏ
ਦੁਆ ਕਰਿਓ ਕਿ ਇਸ ਤੋਂ ਜ਼ਿਆਦਾ ਅੱਛਾ ਗਾ ਸਕਾਂ ਔਰ ਤੁਹਾਡੀਆਂ ਦੁਆਵਾਂ ਨਾਲ ਸਭ ਕੁਝ ਹੋ ਸਕਦਾ, ਬਾਬਾ ਜੀ ਦਾ ਆਸ਼ੀਰਵਾਦ ਹੈ। ਇੱਕ ਵਾਰ ਜ਼ੋਰਦਾਰ ਤਾੜੀ ਮੇਰੇ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦੇ ਨਾਂ ਦੇ ਨਾਲ।
ਬੋਲ ਸੱਚੇ ਦਰਬਾਰ ਕੀ ਜੈ।
ਬਹੁਤ ਮਿਹਰਬਾਨੀ, ਸ਼ੁਕਰੀਆ।
ਤਾੜੀਆਂ ਮਾਰ ਦਿਓ ਇੱਕ ਵਾਰੀ ਖੁੱਲ੍ਹ ਕੇ। ਔਰ ਇੱਕ ਵਾਰੀ ਜਿਹੜੇ ਆਪਣੀ ਮਾਂ ਨੂੰ ਪਿਆਰ ਕਰਦੇ ਆ, ਖੁੱਲ੍ਹ ਕੇ ਤਾੜੀ ਮਾਰ ਦਿਓ। ਅੱਜ ਮਦਰ ਡੇ ਆ ਸਾਡੇ ਪ੍ਰੀਤੀ ਮਾਈ ਜੀ ਦਾ। ਦੇਖੋ ਮਾਂ ਜਿਹੜੀ ਪ੍ਰੀਤੀ ਮਾਂ ਸਾਰਿਆਂ ਦੀ ਮਾਂ ਆ। ਅੱਜ ਸਾਡੀ ਭੈਣ ਕੇਕ ਲੈ ਕੇ ਆਈ ਆ। पीपल की छांव से बढ़कर कोई छां नहीं होती, अपनी माँ से बढ़कर कोई माँ नहीं होती। ਰਵੀ ਭਾਟੀਆ ਜੀ ਨੇ ਜਾਣਾ, ਕੋਈ ਗੱਲ ਨਹੀਂ। ਉਹ ਮਾਂ ਹੁੰਦੀ ਏ ਬਸ ਲਾਸਟ। ਮੈਂ ਕਿਹਾ ਉਸਤਾਦ ਜੀ, 5 ਮਿੰਟ ਦੀ ਗੱਲ ਆ। ਇੱਕ ਵਾਰੀ ਮਾਂ ਦੇ ਨਾਂ ਦੀ ਤਾੜੀ ਮਾਰ।
ਬੋਲ ਸਾਚੇ ਦਰਬਾਰ ਕੀ, ਬਾਬਾ ਜੀ ਕੀ ਆਈਆਂ ਹੋਈਆਂ ਸੰਗਤਾਂ ਦੀ।
ਜੈ।
ਅੱਜ ਮਦਰ ਡੇ ਹੈ, ਜਿੱਥੇ ਵੀ ਚਲੋ ਪਹਿਲਾਂ ਲੁਧਿਆਣੇ ਸੀ, ਹੁਣ ਉੱਥੋਂ 2-10 ਜਗ੍ਹਾ ਜਾ ਕੇ ਹੁਣ ਹੈਪੀ ਦੇ ਘਰੇ ਪਹੁੰਚ ਗਏ ਸੀ। ਤੇ ਮੈਂ ਕਿਹਾ ਚੱਲ ਤੂੰ ਏਦਾਂ ਕਰ ਪੁੱਤ, ਇੱਥੇ ਆ ਜਾ, ਕਿਉਂਕਿ ਇਹ ਗੁਲਾਮ ਰੋਡ ਤੋਂ ਰੱਬ ਰਾਜੀ ਰੱਖੇ, ਖੁਸ਼ ਰੱਖੇ ਮੇਰੀ ਧੀ ਨੂੰ। ਇਹਨੇ ਕੇਕ ਕਟਵਾਉਣਾ ਸੀ। ਮੈਂ ਕਿਹਾ ਦੇਖੋ ਬਾਬਾ ਜੀ ਨੇ ਇੱਥੇ ਕਟਵਾਉਣਾ ਹੋਊਗਾ, ਹੁਣ ਇੱਥੋਂ ਅਜੇ ਫਿਰ ਡੇਰੇ ਜਾਣਾ ਉੱਥੋਂ। ਖੁਸ਼ ਰੱਖੇ। ਔਰ ਤੁਸੀਂ ਵੀ ਇਹ ਜੋ ਚੌਂਕੀ ਲਾਈ ਆ, ਬਾਬਾ ਜੀ ਸਦਾ ਹੀ ਤੁਹਾਡੇ ਪਰਿਵਾਰ ਤੇ ਕਿਰਪਾ ਰੱਖੇ ਔਰ ਤੈਨੂੰ ਆਪਣੇ ਮਾਂ-ਬਾਪ ਦੀ ਸੇਵਾ ਕਰਨੇ ਦਾ ਬਲ ਬਖਸ਼ੇ।
ਜੈਕਾਰਾ ਪਾਉਣਾ ਹਰੀ ਦਾ। ਕੇਕ ਕੱਟਣ ਦੀ ਰਸਮ ਅਦਾ। ਹਾਂਜੀ, ਦਿਖਾਇਓ। ਬਾਬਾ ਜੀ ਲਈ ਰੋਟ ਬਣਾਵਾਂ। ਜਿਹਨਾਂ ਜਿਹਨਾਂ ਨੂੰ ਖੁਸ਼ੀਆਂ ਨੱਚ ਕੇ ਹਾਜ਼ਰੀ ਲਗਾਉਣੀ ਹੈ।
Happy happy birthday.
Baljinder ਭੈਣ ਜੀ ਆ ਜਾਓ ਬਾਈ ਜੀ ਦੇ ਨਾਲ ਕੇਕ ਆ ਫੋਟੋ ਖਿੱਚੋ। ਹਲੇ ਹਲੇ ਤਾੜੀ ਮਾਰ ਕੇ ਜਰਾ ਮਾਂ ਦੇ ਨਾਂ ਦੀ ਮਾਰ ਦਿਓ ਤਾੜੀ ਖੁੱਲ੍ਹ ਕੇ। ਇੱਥੇ ਇੱਕ ਮਾਂ ਨਹੀਂ ਸਾਂਭ ਹੁੰਦੀ, ਇੱਧਰ ਚਾਰ ਚਾਰ ਮਾਵਾਂ, ਤਿੰਨ ਤਿੰਨ ਮਾਵਾਂ ਆ ਸਾਡੀਆਂ। ਹਾਲੇ ਓ ਬਾਬਾ ਜੀ ਲਈ ਰੋਟ ਬਣਾਵਾਂ, ਤੇਰੇ ਲਈ ਕੁੱਟਾਂ ਚੂੜੀ। ਬਾਬਾ ਜੱਟ ਲਈ ਰੋਟ ਬਣਾਵਾਂ, ਤੇਰੇ ਲਈ ਕੁੱਟਾਂ ਚੂੜੀ। ਨੇੜੇ ਹੋ ਕੇ ਸੁਣ ਲੈ ਮੇਰੀ ਅਰਜ਼ ਹੈ ਬੜੀ ਜ਼ਰੂਰੀ। ਨੇੜੇ ਹੋ ਕੇ ਸੁਣ ਲੈ ਮੇਰੀ ਅਰਜ਼ ਹੈ ਬੜੀ ਜ਼ਰੂਰੀ। ਓ ਦਰਸ਼ਨ ਨੂੰ ਮੇਰੇ ਨੈਣ ਪਿਆਸੇ, ਦਰਸ਼ਨ ਨੂੰ ਮੇਰੇ ਨੈਣ ਪਿਆਸੇ, ਦਰਸ਼ਨ ਨੂੰ ਮੇਰੇ ਨੈਣ ਪਿਆਸੇ, ਦਰਸ਼ਨ ਨੂੰ ਮੇਰੇ ਨੈਣ ਪਿਆਸੇ। ਨੈਣਾਂ ਦੀ ਪਿਆਸ ਬੁਝਾ ਦੇ। ਜਿਹੜੇ ਬਾਬਾ ਜੀ ਲਈ ਆਏ ਆ, ਇੱਕ ਵਾਰੀ ਆਪਣੀ ਆਪਣੀ ਥਾਂ ਤੇ ਖੜੇ ਹੋ ਕੇ। ਜਿਹੜੇ ਬਾਬਾ ਜੀ ਨੂੰ ਮਨਾਉਣਾ ਹੈ, ਆਪਣੀ ਥਾਂ ਤੇ ਖੜੇ।
ਬਾਬਾ ਜੀ ਲਈ ਰੋਟ ਬਣਾਵਾਂ, ਤੇਰੇ ਲਈ ਕੁੱਟਾਂ ਦੂਰੀ। ਤੇਰੇ ਹੋ ਕੇ ਸੁਣ ਲੈ ਮੇਰੀ ਅਰਜ਼ ਹੈ ਬੜੀ ਜ਼ਰੂਰੀ।
ਅਰਜ਼ ਹੈ ਬੜੀ ਜ਼ਰੂਰੀ, ਅਰਜ਼ ਹੈ ਬੜੀ ਜ਼ਰੂਰੀ।
ਦਰਸ਼ਨ ਨੂੰ ਮੇਰੇ ਨੈਣ ਪਿਆਸੇ,
ਦਰਸ਼ਨ ਨੂੰ ਮੇਰੇ ਨੈਣ ਪਿਆਸੇ,
ਪਿਆਸ ਬੁਝਾ ਦੇ।
ਲਹਿਰੀਆ, ਲਹਿਰੀਆ
ਮੋਰਾ ਵੇ, ਬਾਬੇ ਨਾਲ ਮਿਲਾ ਦੇ।
ਲਹਿਰੀਆ ਮੋਰਾ ਵੇ, ਬਾਬੇ ਨਾਲ ਮਿਲਾ ਦੇ।
ਲਹਿਰੀਆ ਮੋਰਾ ਵੇ,
ਬਾਬੇ ਨਾਲ ਮਿਲਾ ਦੇ।
ਸਵਾਰੀ ਆਉਂਦਾ ਬਾਬਾ ਵੈਦ ਰੋਗੀਆਂ ਦਾ।
ਸਵਾਰੀ ਆਉਂਦਾ ਬਾਬਾ ਵੈਦ ਰੋਗੀਆਂ ਦਾ।
ਵੈਦ ਰੋਗੀਆਂ ਦਾ ਬਾਬਾ, ਵੈਦ ਰੋਗੀਆਂ ਦਾ।
ਵੈਦ ਰੋਗੀਆਂ ਦਾ ਬਾਬਾ, ਵੈਦ ਰੋਗੀਆਂ ਦਾ।
ਸਭ ਦੇ ਕਸ਼ਟ ਮਿਟਾਉਂਦਾ ਬਾਬਾ ਵੈਦ ਰੋਗੀਆਂ ਦਾ।
ਸਵਾਰੀ ਆਉਂਦਾ ਬਾਬਾ ਵੈਦ ਰੋਗੀਆਂ ਦਾ।
ਸਵਾਰੀ ਆਉਂਦਾ ਬਾਬਾ ਵੈਦ ਰੋਗੀਆਂ ਦਾ।
ਪਿੱਛੇ ਵੀ ਬਾਈ ਜੀ।
ਧੂਣਾ ਲਾ ਕੇ ਕਰ ਲਓ ਜੀ ਦਰਸ਼ਨ ਜਾ ਕੇ।
ਧੂਣਾ ਲਾ ਕੇ ਕਰ ਲਓ ਜੀ ਦਰਸ਼ਨ ਜਾ ਕੇ।
ਧੂਣਾ ਲਾ ਕੇ ਕਰ ਲਓ ਜੀ ਦਰਸ਼ਨ ਜਾ ਕੇ।
ਧੂਣਾ ਲਾ ਕੇ ਕਰ ਲਓ ਜੀ ਦਰਸ਼ਨ ਜਾ ਕੇ।
ਸੁਪਨੇ ਵਿੱਚ ਆਉਂਦਾ ਬਾਬਾ ਵੈਦ ਰੋਗੀਆਂ ਦਾ।
ਸਵਾਰੀ ਆਉਂਦਾ ਬਾਬਾ ਵੈਦ ਰੋਗੀਆਂ ਦਾ।
ਸਭ ਦੇ ਕਸ਼ਟ ਮਿਟਾਉਂਦਾ ਬਾਬਾ ਵੈਦ ਰੋਗੀਆਂ ਦਾ।
ਸਾਰੀ ਜ਼ਿੰਦਗੀ ਲਈ ਉਹ ਤੂੰ ਸਾਰੀ ਜ਼ਿੰਦਗੀ, ਸਾਰੀ ਜ਼ਿੰਦਗੀ ਲਈ ਉਹ ਤੂੰ ਸਾਰੀ ਜ਼ਿੰਦਗੀ। ਸੁਪਨੇ ਵਿੱਚ ਆਉਂਦਾ ਬਾਬਾ ਵੈਦ ਰੋਗੀਆਂ ਦਾ, ਸਵਾਰੀ ਆਉਂਦਾ ਬਾਬਾ ਵੈਦ ਰੋਗੀਆਂ ਦਾ। ਮੇਰੇ ਸੁੰਦਰ ਮੁਨੀ ਮਹਾਰਾਜ ਮੈਨੂੰ ਕਦੇ ਡੋਲਣ ਨਹੀਂ ਦਿੰਦਾ। ਸੁੰਦਰ ਮੁਨੀ ਮਹਾਰਾਜ, ਹੋ ਮੇਰੇ ਸੁੰਦਰ ਮੁਨੀ ਮਹਾਰਾਜ ਮੈਨੂੰ ਕਦੇ ਡੋਲਣ ਨਹੀਂ ਦਿੰਦਾ। ਮੇਰੇ ਸੁੰਦਰ ਮੁਨੀ ਮਹਾਰਾਜ ਮੈਨੂੰ ਕਦੇ ਡੋਲਣ ਨਹੀਂ ਦਿੰਦਾ। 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 ਮੇਰੇ ਗੋਲੀ ਵਾਲੇ, ਮੇਰੇ ਗੋਲੀ ਵਾਲੇ, ਮੇਰੇ ਸੁੰਦਰ ਮੁਨੀ।
ਛਿੰਦੇ ਨਵੇਂ ਪਿੰਡ ਵਾਲੇ ਦਾ ਕੋਈ ਕਰ ਦੇ ਵਸੀਲਾ, ਛਿੰਦੇ ਨਵੇਂ ਪਿੰਡ ਵਾਲੇ ਦਾ ਕੋਈ ਕਰ ਦੇ ਵਸੀਲਾ, ਤਾਈਓ ਚਰਨਾਂ 'ਚ ਹੱਥ ਜੋੜ ਕਹਿੰਦਾ ਏ ਰਸੀਲਾ। ਛਿੰਦੇ ਨਵੇਂ ਪਿੰਡ ਵਾਲੇ ਦਾ ਕੋਈ ਕਰ ਦੇ ਵਸੀਲਾ, ਤਾਈਓ ਚਰਨਾਂ 'ਚ ਹੱਥ ਜੋੜ ਕਹਿੰਦਾ ਏ ਰਸੀਲਾ।
ਗੱਜ ਵੱਜ ਕੇ ਉਹਨਾਂ ਦੇ ਨਾਂ ਦਾ ਜੈਕਾਰਾ ਲਗਾਣਾ ਬਾਬਾ ਜੀ ਨੂੰ ਯਾਦ ਕਰਕੇ। ਜੈਕਾਰਾ ਬੋਲੋ ਹਰੀ ਬਾਬਾ ਜੀ ਦਾ, ਬੋਲ ਸੱਚੇ ਦਰਬਾਰ ਕੀ। ਭਜਨ ਦੇ ਵਿੱਚ ਮਾਂ ਤੇ ਪੁੱਤ ਦੇ ਰਿਸ਼ਤੇ ਨੂੰ ਸ਼ਾਇਰ ਕਿਵੇਂ ਦਰਸਾਉਂਦਾ ਹੈ? ਜਦੋਂ ਬਾਬਾ ਜੀ ਮਾਂ ਰਤਨੋ ਦੀਆਂ ਗੱਲਾਂ ਦਾ ਗੁੱਸਾ ਗਿੱਲਾ ਕਰਕੇ ਮਾਂ ਰਤਨੋ ਨੂੰ ਛੱਡ ਕੇ ਚਲੇ ਜਾਂਦੇ ਆ, ਤਾਂ ਉਹਨਾਂ ਦੇ ਵਿਛੋੜੇ ਵਿੱਚ ਮਾਂ ਰਤਨੋ ਪਿੱਛੋਂ ਕੀ
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ 7 ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, Nawanshahr.
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।